ਸਰਹੱਦੀ ਪਿੰਡਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਡੀਸੀ ਫਾਜ਼ਿਲਕਾ ਨਾਲ ਹੋਈ ਮੀਟਿੰਗ ਤੋਂ ਬਾਅਦ ਬਣੀ ਸਹਿਮਤੀ, ਪ੍ਰਦਰਸ਼ਨ ਮੁਲਤਵੀ। ਬਾਰਡਰ ਪੱਟੀ ਦੇ ਪਿੰਡਾਂ ਦੀਆਂ ਮੰਗਾਂ ਨੂੰ ਲੈ ਕੇ ਅੱਜ ਡੀਸੀ ਫਾਜ਼ਿਲਕਾ ਨੂੰ ਕਾਲੀਆਂ ਝੰਡੀਆਂ ਦਿਖਾ ਕੇ ਅਰਥੀ ਫੂਕ ਮੁਜ਼ਾਹਰਾ ਕੀਤਾ ਜਾਣਾ ਸੀ, ਪਰ ਡੀਸੀ ਫਾਜ਼ਿਲਕਾ ਨੇ ਸਰਵ ਭਾਰਤ ਨੌਜਵਾਨ ਸਭਾ ਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਆਗੂਆਂ ਨੂੰ ਸੱਦ ਕੇ ਸਬੰਧਤ ਅਧਿਕਾਰੀਆਂ ਨਾਲ ਮੀਟਿੰਗ ਕਰਵਾਈ। ਉਕਤ ਮੰਗਾਂ ਤੋਂ ਇਲਾਵਾ ਕਾਵਾਂ ਵਾਲੀ ਹਾਈ ਸਕੂਲ ਨੂੰ ਅਪਗ੍ਰੇਡ ਕਰਕੇ ਸੀਨੀਅਰ ਸੈਕੰਡਰੀ ਸਕੂਲ, ਪਿੰਡ ਮਾਤਮ ਨਗਰ ਮਿਡਲ ਸਕੂਲ ਨੂੰ ਹਾਈ ਸਕੂਲ, ਪਿੰਡ ਰਾਮ ਸਿੰਘ ਭੈਣੀ ਵਿੱਚ ਨਵਾਂ ਪ੍ਰਾਇਮਰੀ ਸਕੂਲ, ਗੁਲਾਬਾ ਭੈਣੀ ਦੇ ਪ੍ਰਾਇਮਰੀ ਸਕੂਲ ਦੇ ਸਾਹਮਣੇ ਖੜੇ ਪਾਣੀ ਦੀ ਨਿਕਾਸੀ, ਬਾਰਡਰ ਪੱਟੀ ਦੇ ਵਸਦੇ ਲੋਕਾਂ ਵਾਸਤੇ ਸਰਕਾਰੀ ਬੈਂਕ ਅਤੇ ਮੈਡੀਕਲ ਸਹੂਲਤ ਵਾਸਤੇ ਸਰਕਾਰੀ ਕਲੀਨਿਕ ਬਣਾਉਣ ਬਾਰੇ ਵੀ ਵਿਚਾਰ ਚਰਚਾ ਤੋਂ ਬਾਅਦ ਸਹਿਮਤੀ ਹੋਈ। ਡੀਸੀ ਫਾਜ਼ਿਲਕਾ ਨੇ ਅਧਿਕਾਰੀਆਂ ਨੂੰ ਸਖਤੀ ਨਾਲ ਕਹਿੰਦੇ ਹੋਏ ਕਿਹਾ ਕਿ ਇਸ ਦੀ ਰਿਪੋਰਟ ਅੱਜ ਹੀ ਦਿਓ। ਡੀਸੀ ਫਾਜ਼ਿਲਕਾ ਨੇ ਬਾਰਡਰ ਪੱਟੀ ਦੇ ਟੁੱਟੀਆਂ ਸੜਕਾਂ ਨੂੰ ਨਰੇਗਾ ਕਾਮਿਆਂ ਤੋਂ ਠੀਕ ਕਰਨ ਵਾਸਤੇ ਇੱਕ ਕਰੋੜ ਤਰਵੰਜਾ ਲੱਖ ਦੀ ਗ੍ਰਾਂਟ ਜਾਰੀ ਕਰਨ ਦੇ ਦਿਸ਼ਾ ਨਿਰਦੇਸ਼ ਦਿੱਤੇ। ਬਾਅਦ ਵਿੱਚ ਸਰਵ ਭਾਰਤ ਨੌਜਵਾਨ ਸਭਾ ਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਨੇ ਡੀਸੀ ਮੈਡਮ ਦੇ ਅਰਥੀ ਫੂਕ ਮੁਜ਼ਾਹਰੇ ਉਕਤ ਕੰਮ ਹੋਣ ਤੱਕ ਮੁਲਤਵੀ ਕਰ ਦਿੱਤੇ ਹਨ। ਅੱਜ ਦੀ ਇਸ ਮੀਟਿੰਗ ਵਿੱਚ ਸਰਵ ਭਾਰਤ ਨੌਜਵਾਨ ਸਭਾ ਵੱਲੋਂ ਸ਼ਬੇਗ ਝੰਗੜ ਭੈਣੀ, ਜ਼ਿਲ੍ਹਾ ਸਕੱਤਰ ਸੀਨੀਅਰ ਆਗੂ Gurdial Singh, Raman Dharmuwala, India student federation Punjab ਪ੍ਰਧਾਨ ਕੁਲਦੀਪ, ਪ੍ਰਧਾਨ ਸਰਵ ਭਾਰਤ ਨੌਜਵਾਨ ਸਭਾ ਪਿੰਡ ਮਾਤਮ ਨਗਰ ਅਤੇ ਹਰਮੇਸ਼ ਸਿੰਘ ਪਿੰਡ ਝੰਗੜ ਭੈਣੀ ਤੇ ਸਰਪੰਚ ਵੀ ਹਾਜ਼ਰ ਸਨ।
ਅ, ਅੱਜ ਜਿਹੜਾ ਜਿਹੜੀ ਸਾਡੀ ਅੱਜ ਵਿਰੋਧ ਪ੍ਰਦਰਸ਼ਨ ਵਾਸਤੇ ਅਸੀਂ ਇਕੱਠੇ ਹੋਏ ਸੀ, ਕਿਉਂਕਿ ਲਗਾਤਾਰ ਸਾਨੂੰ ਲਗਭਗ ਦੋ ਮਹੀਨੇ ਹੋ ਗਏ ਹੈ। ਅਸੀਂ ਮੰਗ ਪੱਤਰ ਦਿੱਤਾ ਸੀ, ਸਾਡੇ ਸਾਰੇ ਸਾਥੀਆਂ ਨੇ ਗੱਲਬਾਤ ਸਾਂਝੀ ਕੀਤੀ ਹੈ ਕਿ ਸੜਕਾਂ ਨੂੰ ਲੈ ਕੇ, ਸਕੂਲ ਦੀ ਸਮੱਸਿਆਵਾਂ ਨੂੰ ਲੈ ਕੇ, ਸਰਕਾਰੀ ਬੱਸਾਂ ਨੂੰ ਲੈ ਕੇ, ਸਾਡੇ ਇੱਧਰ ਦੇ ਜਿਹੜੇ ਮੈਡੀਕਲ ਸਹੂਲਤ ਨੂੰ ਲੈ ਕੇ, ਬੈਂਕ ਦਾ ਜਿਹੜਾ ਸਾਡੇ ਕੋਲੇ ਉਸ ਤਰ੍ਹਾਂ ਦਾ ਸਿਸਟਮ ਨਹੀਂ ਹੈ ਇਸ ਬਾਰਡਰ ਪੱਟੀ ਦੇ ਲੋਕਾਂ ਵਾਸਤੇ। ਔਰ ਅੱਜ ਜਿਹੜਾ ਦੋ ਮਹੀਨੇ ਤੋਂ ਬਾਅਦ ਜਦੋਂ ਕੱਲ ਦਾ ਸਾਨੂੰ ਪਤਾ ਲੱਗਿਆ ਕਿ ਡੀਸੀ ਸਾਹਿਬ ਔਰ ਸਰਕਾਰ ਇਧਰ ਵਿਜ਼ਿਟ ਕਰਨ ਆ ਰਹੀ ਹੈ, ਤੇ ਕਿਉਂਕਿ ਦੋ ਮਹੀਨੇ ਹੋ ਜ- ਗਏ ਹੋਣ ਤੇ ਸਾਨੂੰ ਕਿਸੇ ਨੇ ਗੱਲਬਾਤ ਸਾਂਝੀ ਨਾ ਕੀਤੀ ਹੋਵੇ, ਉਸ ਸੰਬੰਧ ਵਿੱਚ ਅਸੀਂ ਕੱਲ ਹੀ ਕਿਹਾ ਸੀ ਕਿ ਅਸੀਂ ਜਿਹੜਾ ਹੈ ਇਹ ਵਿਰੋਧ ਪ੍ਰਦਰਸ਼ਨ ਕਰਾਂਗੇ, ਕਾਲੇ ਝੰਡੇ ਵਿਖਾ ਕੇ ਪੁਤਲਾ ਫੂਕਾਂਗੇ ਔਰ ਜਿਹੜਾ ਪੰਜਾਬ ਸਰਕਾਰ ਦੀ ਪੋਲ ਖੋਲਾਂਗੇ ਕਿ ਸਾਡੇ ਨਾਲ ਗੱਲਬਾਤ ਕਦੋਂ ਕਰੋਗੇ। ਪਰ ਕੱਲ ਦੇ ਸਾਨੂੰ ਫੋਨ ਆ ਰਹੇ ਹੈ ਔਰ ਕੱਲ ਫੋਨ ਆ ਕੇ ਸਾਰਾ ਮਾਮਲਾ ਤੈਅ ਹੋ ਗਿਆ, ਕਿਉਂਕਿ ਅਸੀਂ ਵੀ ਇਹ ਨਹੀਂ ਕਿ ਅਸੀਂ ਵਿਰੋਧ ਹੀ ਕਰਨਾ ਹੈ, ਅਸੀਂ ਆਪਣੀ ਗੱਲਬਾਤ ਦੱਸਣੀ। ਜਦੋਂ ਪ੍ਰਸ਼ਾਸਨ ਨੇ ਸਾਡੀ ਗੱਲਬਾਤ ਸੁਣ ਲਈ ਹੈ, ਬੜੇ ਅੱਛੇ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ। ਡੀਸੀ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਸਾਰੇ ਅਧਿਕਾਰੀਆਂ ਨੂੰ ਇਹ ਗੱਲ ਕਹੀ ਹੈ ਕਿ ਅੱਜ ਹੀ ਵਿਜ਼ਿਟ ਕਰਕੇ ਦੋ ਵਜੇ ਤੋਂ ਪਹਿਲੇ ਪਹਿਲੇ ਮੇਰੀ ਟੇਬਲ ਤੇ ਰਿਪੋਰਟ ਚਾਹੀਦੀ ਹੈ। ਔਰ ਡੀਸੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਮੌਕੇ ਤੇ ਬਹੁਤ ਵਧੀਆ ਸਾਨੂੰ ਗੱਲਬਾਤ ਉਹਨਾਂ ਦੀ ਲੱਗੀ ਹੈ। ਔਰ ਇਹਨਾਂ ਦੋ ਮਹੀਨੇ ਦਾ ਜਿਹੜਾ ਪੁਤਲਾ ਫੂਕਣ ਵਾਲਾ ਕੰਮ, ਕਿਉਂਕਿ ਪੁਤਲਾ ਫੂਕਣ ਤੇ ਵੀ ਮਿਹਨਤ ਲੱਗਦੀ ਹੈ, ਔਰ ਸਾਰੇ ਕੰਮਕਾਰ ਛੱਡ ਕੇ ਸਾਨੂੰ ਜਿਹੜਾ ਇੱਕ ਪਾਸੇ, ਕਿਉਂਕਿ ਹੋਰ ਸਾਡੇ ਕੋਲੇ ਕੰਮ ਬਹੁਤ ਹੈ ਜਿਹੜੇ ਅਸੀਂ ਬਾਕੀ ਵੀ ਕੰਮ ਕਰਨੇ ਹੈ, ਪਰ ਜਦੋਂ ਕੋਈ ਗੱਲਬਾਤ ਨਹੀਂ ਸੁਣਦਾ, ਗੱਲ ਵੀ ਜਿਹੜੀ ਆ ਲੋਕਾਂ ਦੇ ਹਿੱਤ ਦੀ ਹੋਵੇ ਔਰ ਅਸੀਂ ਤਾਂ ਮਦਦ ਕਰਨ ਵਾਲੇ ਆ ਨਾ, ਤੇ ਜੇ ਮਦਦ ਲੈਣ ਵਾਲਾ ਵੀ ਨਾ ਹੋਵੇ ਤਾਂ ਫਿਰ ਸਾਨੂੰ ਥੋੜਾ ਜਿਹਾ ਹੁੰਦਾ ਕਿ ਇਹ ਜਿਹੜਾ ਅਸੀਂ ਇਸ ਰੋਡ ਤੇ ਆ ਕੇ ਇਹ ਪਲੇਟਫਾਰਮ ਨੂੰ ਅਡਾਪਟ ਕਰਕੇ ਆਪਣੀ ਗੱਲ ਦੱਸਣ ਦੀ ਫਿਰ ਅਸੀਂ ਕੋਸ਼ਿਸ਼ ਕਰਦੇ ਆ। ਡੀਸੀ ਸਾਹਿਬ ਨੇ ਸਾਡੀ ਗੱਲਬਾਤ ਸੁਣੀ ਹੈ, ਅੱਛੇ ਮਾਹੌਲ ਵਿੱਚ ਗੱਲਬਾਤ ਹੋਈ ਹੈ। ਜਿਹੜਾ ਅਸੀਂ ਅੱਜ ਕਾਲੇ ਝੰਡੇ ਦਿਖਾਉਣੇ ਸੀ, ਜਿਹੜਾ ਅਸੀਂ ਡੀਸੀ ਸਾਹਿਬ ਦਾ ਪੁਤਲਾ ਫੂਕਣਾ ਸੀ ਜਾਂ ਗੋ ਬੈਕ ਦੇ ਨਾਅਰੇ ਲਗਾ ਕੇ ਡੀਸੀ ਸਾਹਿਬ ਤੇ ਪੂਰੇ ਅਮਲੇ ਨੂੰ ਵਾਪਸ ਕਰਨਾ ਸੀ, ਉਹ ਅਸੀਂ ਮੁਲਤਵੀ ਕਰ ਦਿੱਤਾ ਹੈ ਔਰ ਅਸੀਂ ਉਮੀਦ ਕਰਾਂਗੇ ਕਿ ਆਉਣ ਵਾਲੇ ਦਸ ਤੋਂ ਪੰਦਰਾਂ ਦਿਨ ਦੇ ਅੰਦਰ ਅੰਦਰ ਸਾਰੀ ਗੱਲਬਾਤ ਜਿਹੜੀ ਹੈ ਹੋਈ ਹੈ, ਉਹਦੇ ਤੇ ਅਮਲ ਹੋਏਗਾ ਔਰ ਉਦੋਂ ਤੱਕ ਅਸੀਂ ਜਿਹੜਾ ਕੋਈ ਅਸੀਂ ਦਸ ਪੰਦਰਾਂ ਦਿਨ ਦਾ ਇੰਤਜ਼ਾਰ ਕਰਾਂਗੇ। ਅਗਰ ਸਾਨੂੰ ਕੋਈ ਰਿਜ਼ਲਟ ਨਹੀਂ ਮਿਲਿਆ ਤੇ ਫਿਰ ਅਸੀਂ ਜਿੱਥੇ ਵੀ ਕੋਈ ਪ੍ਰੋਗਰਾਮ ਹੋਏਗਾ, ਉਹ ਅਸੀਂ ਵਿਰੋਧ ਸਾਡੀ ਮਜਬੂਰੀ ਹੋਏਗੀ, ਉਹ ਅਸੀਂ ਕਰਾਂਗੇ। ਫਿਲਹਾਲ ਅਸੀਂ ਡੀਸੀ ਸਾਹਿਬ ਦਾ ਤੇ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Raman Dharmuwala, All India Student Foundation Punjab ਪ੍ਰਧਾਨ। ਅ, ਪਿਛਲੇ ਲਗਭਗ ਤਿੰਨ ਤੋਂ ਚਾਰ ਮਹੀਨਿਆਂ ਤੋਂ ਜਿਹੜਾ ਜ਼ਿਲ੍ਹਾ ਫਾਜ਼ਿਲਕਾ ਨੂੰ ਸੰਬੰਧਿਤ ਇੱਕ ਅ, ਲਗਾਤਾਰ ਜਿਹੜੇ ਮੰਗ ਪੱਤਰ ਇੱਕ ਦੋ ਦਿੱਤੇ ਗਏ ਸੀ। ਮੰਗ ਪੱਤਰ ਇਸ ਸੰਬੰਧ ਵਿੱਚ ਕਿ ਫਾਜ਼ਿਲਕਾ ਸਰਹੱਦੀ ਖੇਤਰ ਦੇ ਜਿਹੜੀਆਂ ਮੰਗਾਂ ਸੀ ਕਿ ਜਿਹੜਾ ਸਭ ਤੋਂ ਵੱਡੀ ਗੱਲ ਜਿਹੜੀ ਅ, ਚੰਗੜਪੈਣੀ ਸਕੂਲ ਸੀ, ਸੀਨੀਅਰ ਸੈਕੰਡਰੀ ਸਕੂਲ, ਉੱਥੋਂ ਦੇ ਜਿਹੜੇ ਅੱਠ ਜਿਹੜੇ ਲੈਕਚਰਾਰ, ਸੱਤ ਲੈਕਚਰਾਰ, ਇੱਕ ਪ੍ਰਿੰਸੀਪਲ ਜਿਹੜੇ ਉਹ ਅ, ਜਿਹੜੇ ਸਟਾਫ ਜਿਹੜੇ ਨਹੀਂ ਹੈਗੇ ਸੀ, ਉਹਨਾਂ ਦੀ ਮੰਗ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਪ੍ਰਦਰਸ਼ਨ ਕੀਤੇ ਜਾ ਰਹੇ ਸੀ। ਪਰ ਅੱਜ ਅ, ਜਦੋਂ ਇੱਥੋਂ ਦੇ ਐਮਐਲਏ ਸਾਹਿਬ ਉਹਨਾਂ ਨੇ ਜਦੋਂ ਇਹ, ਅ, ਸਰਹੱਦੀ ਖੇਤਰ ਦਾ ਦੌਰਾ ਕਰਨਾ ਸੀ, ਅਸੀਂ ਇੱਕ ਪ੍ਰੋਗਰਾਮ ਇੱਥੇ ਆਇਆ ਸੀ ਕਿ ਕਾਲੀਆਂ ਝੰਡੀਆਂ ਜਿਹੜੀਆਂ ਵਿਦਿਆਰਥੀਆਂ ਵੱਲੋਂ, ਨੌਜਵਾਨਾਂ ਵੱਲੋਂ ਜਿਹੜਾ ਉਹ ਪ੍ਰਦਰਸ਼ਨ ਕੀਤਾ ਜਾਊਗਾ। ਪਰ ਅ, ਲੰਮੇ ਸਮੇਂ ਦਾ ਜਿਹੜਾ ਸ- ਲੰਮਾ ਸਮਾਂ ਬੀਤ ਜਾਣ ਦੇ ਬਾਵਜੂਦ ਉਹਨਾਂ ਨੇ ਅੱਜ ਤੁਰੰਤ ਜਿਹੜੀ ਹੈ ਡੀਸੀ ਸਾਹਿਬ, ਡੀਸੀ ਮੈਡਮ ਨੇ ਜਿਹੜੀ ਉਹ ਮੀਟਿੰਗ ਜਿਹੜੀ ਹੈ ਉਹਨਾਂ ਨੇ ਬੁਲਾਈ ਹੈ ਕਿ ਤੁਹਾਡੇ ਨਾਲ ਜਿਹੜੀ ਮੀਟਿੰਗ ਕਰਨਾ ਚਾਹੁੰਦੇ ਆ। ਤੁਹਾਡੇ ਲੈਕਚਰਾਰਾਂ ਦੀ ਗੱਲ ਹੈ, ਉਹ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਅ, ਤੁਰੰਤ ਜਿਹੜੀ ਹੈ ਇਨ- ਇਹਦੇ ਤੇ ਜਿਹੜੀ ਉਹ ਗੱਲਬਾਤ ਕਰਾਂਗੇ ਕਿ ਲੈਕਚਰਾਰ ਜਿਹੜੇ ਉਹ ਅ, ਛੇਤੀ ਤੋਂ ਛੇਤੀ ਹੋਰ ਸਕੂਲਾਂ ਤੋਂ ਵੀ ਟਾਈਮ ਟੇਬਲ ਦੀ ਜਿਹੜੀ ਐਡਜਸਟਮੈਂਟ ਕਰਕੇ ਉਹ ਕੀਤੇ ਜਾਣਗੇ। ਤੇ ਵੱਡੀ ਗੱਲ ਇਹ ਹੈ ਕਿ ਅ, ਜਦੋਂ ਅਸੀਂ ਇਹ ਮੰਗ ਪੱਤਰ ਦਿੱਤਾ ਤੇ ਨਾਲ ਲਗਵੇਂ ਹੋਰ ਜਿਹੜੇ ਪਿੰਡਾਂ ਦੇ ਵਿੱਚ ਵਿਦਿਆਰਥੀਆਂ ਨੇ ਜਾਂ ਉਸ ਤ- ਮਸਲਿਆਂ ਨੂੰ ਲੈ ਕੇ ਕਿ ਸਾਡੇ ਸਰਹੱਦੀ ਖੇਤਰ ਦੀ ਇੱਕੋ ਇੱਕ ਸੀਨੀਅਰ ਸੈਕੰਡਰੀ ਸਕੂਲ ਹੈ, ਤਾਂ ਉਹਨਾਂ ਨੇ ਮ- ਅਸੀਂ ਮੰਗ ਕੀਤੀ ਹੈ ਕਿ ਜਿਹੜੇ ਇੱਕ ਹੋਰ ਜਿਹੜਾ ਇੱਥੋਂ ਦੇ ਸਕੂਲ ਜਿਹੜਾ ਸੀਨੀਅਰ ਸੈਕੰਡਰੀ ਜਿਹੜਾ ਹੋਣਾ ਚਾਹੀਦਾ, ਉਹ ਚਾਹੇ ਅ, ਮਾਤਮ ਨਗਰ ਇੱਕ ਜਿਹੜਾ ਅਪਗ੍ਰੇਡ ਕਰਨ ਵਾਲਾ ਸਕੂਲ ਉਹ ਕੀਤਾ ਜਾਵੇ ਤੇ ਕਾਵਾਂ ਵਾਲੀ ਜਿਹੜਾ ਸਕੂਲ ਹੈ ਉਹ ਵੀ ਅਪਗ੍ਰੇਡ ਕੀਤਾ ਜਾਵੇ, ਤਾਂ ਜੋ ਵਿਦਿਆਰਥੀ ਨੇ ਜਿਨ੍ਹਾਂ ਨੇ ਭਵਿੱਖ ਜਿਨ੍ਹਾਂ ਦਾ ਇੱਕ ਵਧੀਆ ਜਿਹੜਾ ਸੁਖਾਲਾ ਕਰਨਾ ਹੁੰਦਾ ਹੈ, ਜਿ- ਜਿ- ਵੱਡੀ ਗਿਣਤੀ ਦੇ ਵਿੱਚ ਫਾਜ਼ਿਲਕਾ ਦੇ ਉਹ ਵਿਦਿਆਰਥੀ ਨੇ, ਨੌਜਵਾਨ ਨੇ ਜਿਹੜੇ ਅਧਿਆਪਕ ਲੱਗਦੇ ਨੇ। ਪੂਰੇ ਪੰਜਾਬ ਦੇ ਵਿੱਚ ਫਾਜ਼ਿਲਕਾ ਦੇ ਟੀਚਰਾਂ ਦੀ, ਜਿਹੜੇ ਅਧਿਆਪਕਾਂ ਦੀ ਡਿਊਟੀ ਲਾਈ ਜਾਂਦੀ ਹੈ, ਤਾਂ ਫਿਰ ਫਾਜ਼ਿਲਕਾ ਦੇ ਵਿੱਚ ਇਸ ਤਰ੍ਹਾਂ ਦੀ ਸਿੱਖਿਆ ਕਿਉਂ ਨਹੀਂ ਦਿੱਤੀ ਜਾ ਰਹੀ ਹੈ? ਇਹ ਸਭ ਤੋਂ ਵੱਡਾ ਸਵਾਲ ਹੈ। ਸਾਡੇ ਆਪ ਮੁੱਖ ਮੰਤਰੀ ਸਾਹਿਬ ਨੇ ਜਦੋਂ ਇਲੈਕਸ਼ਨਾਂ ਤੋਂ ਪਹਿਲਾਂ ਇਸ ਸਰਹੱਦੀ ਖੇਤਰ ਦਾ ਬੜੇ ਵੱਡੇ ਦੌਰੇ ਕੀਤੇ, ਉਹਨਾਂ ਨੇ ਵਾਅਦੇ ਵੀ ਕੀਤੇ ਕਿ ਅਸੀਂ ਜਿਹੜਾ ਇਸ ਸਰਹੱਦੀ ਖੇਤਰ ਨੂੰ ਇੱਕ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ, ਪਰ ਉਹ ਜਿਹੜਾ ਕੰਮ ਨਹੀਂ ਦਿਖ ਰਿਹਾ ਸਾਨੂੰ। ਅੱਜ ਡੀਸੀ ਸਾਹਿਬ ਨੇ, ਮੈਡਮ ਨੇ ਜਿਹੜੀਆਂ ਅਸੀਂ ਮੰਗਾਂ ਜਿਹੜੀਆਂ ਆਪਣੀਆਂ ਜਾਇਜ਼ ਸੀ ਵਿਦਿਆਰਥੀਆਂ ਨੂੰ ਲੈ ਕੇ, ਇੱਕ ਜਿਹੜੀ ਰੋਡਵੇਜ ਬੱਸ ਚਲਾਉਣ ਦੀ ਜਿਹੜੀ ਮੰਗ ਸੀ ਸਾਡੀ ਕਿ ਜਿਹੜੇ ਵਿਦਿਆਰਥੀਆਂ ਨੂੰ ਜਦੋਂ ਦਿੱਕਤ ਆਉਂਦੀ ਹੈ ਕਿ ਸ਼ਹਿਰ ਜਾਣ ਦੇ ਲਈ, ਵਿਦਿਆਰਥੀਆਂ ਨੂੰ ਜਿਹੜੇ ਸਕੂਲ ਜਾਣ ਦੇ ਲਈ, ਤਾਂ ਉਹਨਾਂ ਲਈ ਜਿਹੜੀ ਬੱਸ ਵੀ ਚਲਾਈ ਜਾਵੇ, ਉਹ ਵੀ ਜਿਹੜਾ ਉਹਨਾਂ ਨੇ ਸੰਬੰਧਿਤ ਮਹਿਕਮਾ ਦੇ ਨਾਲ ਜਿਹੜੀ ਗੱਲਬਾਤ ਕਰਕੇ ਉਹ ਤੁਰੰਤ ਸਾਰੇ ਜਿਹੜੇ ਮਸਲੇ ਹੱਲ ਕਰਨ ਦੀ ਜਿਹੜਾ ਵਿਸ਼ਵਾਸ ਦਾ ਦਵਾਇਆ। ਸਾਨੂੰ ਵੀ ਉਮੀਦ ਹੈ ਕਿ ਇਹ ਛੇਤੀ ਤੋਂ ਛੇਤੀ ਜਿਹੜੇ ਇਸ ਮਸਲੇ ਤੇ ਜਿਹੜੀ ਉਹ ਗੱਲਬਾਤ ਕੀਤੀ ਜਾਊਗੀ। ਸਮਾਂ ਜੀ ਵੇਖੋ, ਇਹ ਪਹਿਲਾਂ ਤਾਂ ਜ਼ਿਲ੍ਹੇ ਪੱਧਰ ਤਾਂ ਜਿਹੜਾ ਉਹ ਇਹ ਪ੍ਰੋਟੈਸਟ ਜਿਹੜੇ ਲਗਾਤਾਰ ਚੱਲ ਰਹੇ ਸੀ, ਜੇ ਅੱਜ ਕਿਉਂਕਿ ਡੀਸੀ ਇੱਕ ਜ਼ਿਲ੍ਹੇ ਦੇ ਪੂਰੇ ਇੰਚਾਰਜ ਹੁੰਦੇ ਨੇ, ਉਹਨਾਂ ਨੇ ਪੂਰੀ ਪੂਰੇ ਵਿਸ਼ਵਾਸ ਦੇ ਨਾਲ ਉਹਨਾਂ ਨੇ ਜਿਹੜੀ ਆਪਣੀ ਗੱਲਬਾਤ ਸਾਨੂੰ ਕੀਤੀ ਹੈ ਕਿ ਇਹ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਤੁਰੰਤ ਇਹਦੇ ਤੇ ਕੀਤੀ ਜਾਊਗੀ। ਅਸੀਂ ਪੰਦਰਾਂ ਦਿਨਾਂ ਦੇ ਜਿਹੜੇ ਟਾਈਮ ਦਿੱਤਾ ਕਿ ਪੰਦਰਾਂ ਦਿਨਾਂ ਦੇ ਬਾਅਦ ਜਿਹੜਾ ਜੇ ਸਾਨੂੰ ਉਮੀਦ ਹੈ, ਪਹਿਲੀ ਗੱਲ ਤਾਂ ਕਿ ਇਹ ਹੋਊਗਾ ਮਸਲੇ ਹੱਲ, ਕਿਉਂਕਿ ਜਿਸ ਤਰੀਕੇ ਨਾਲ ਡੀਸੀ ਮੈਮ ਨੇ ਅੱਜ ਸਾਡੀ ਮੀਟਿੰਗ ਦੇ ਵਿੱਚ ਗੱਲਬਾਤ ਸੁਣੀ ਹੈ, ਉਹਨਾਂ ਨੇ ਪੂਰੇ ਵਧੀਆ ਤਰੀਕੇ ਨਾਲ ਜਿਹੜੀ ਉਹ ਸੰਬੰਧਿਤ ਮਹਿਕਮੇ ਜਿਹੜੇ ਨੇ ਉਹਨਾਂ ਨੂੰ ਤੁਰੰਤ ਜਿਹੜਾ ਉਹ ਕਾਰਵਾਈ ਕਰਨ ਲਈ ਗੱਲਬਾਤ ਕੀਤੀ ਹੈ ਸਾਰੇ ਮਸਲਿਆਂ ਤੇ। ਤੇ ਜੇ ਪੰਦਰਾਂ ਦਿਨਾਂ ਬਾਅਦ ਨਹੀਂ ਹੋਊਗਾ ਤਾਂ ਪੂਰੇ ਪੰਜਾਬ ਪੱਧਰ ਤੇ ਇਹਦਾ ਜਿਹੜਾ ਐਕਸ਼ਨ ਜਿਹੜਾ ਉਹ ਲਿਖਣ ਦੀ ਜਿਹੜੀ ਗੱਲ ਹੋਊਗੀ। ਬਿਲਕੁਲ ਜੀ ਬਿਲਕੁਲ, ਡੀਸੀ ਸਾਹਿਬ ਮੈਡਮ ਨੇ ਕਿਉਂਕਿ ਤੁਰੰਤ ਹੀ ਉਹਨਾਂ ਨੇ ਜਿੱਦਾਂ ਆਏ ਨੇ ਤੇ ਉਹਨਾਂ ਨੇ ਆਪਣੀ ਜਿਹੜੀ ਹੈ ਜਿਹੜੀਆਂ ਸਾਡੀਆਂ ਮੰਗਾਂ ਸੀ ਉਹਦੇ ਉਹਦੇ ਤੇ ਹੀ ਆ ਕੇ ਜਿਹੜੀ ਤੁਰੰਤ ਜਿਹੜੀ ਗੱਲਬਾਤ ਕੀਤੀ ਹੈ ਉਹਨਾਂ ਨੇ। ਸਾਡਾ ਜਿਹੜਾ ਉਹ ਮੈਂ ਗੱਲਬਾਤ ਕਰਦਿਆਂ ਕਿਹਾ ਕਿ ਸਾਡਾ ਅੱਜ ਦਾ ਜਿਹੜਾ ਐਕਸ਼ਨ ਸੀ ਉਹ ਇੱਥੋਂ ਦੇ ਜਿਹੜੇ ਇੱਕ ਪੂਰੇ ਪਿੰਡਾਂ ਦੇ ਵਿੱਚ ਇੱਕ ਮੁਹਿੰਮ ਸਰਕਾਰ ਵੱਲੋਂ ਚਲਾਈ ਗਈ ਹੈ ਕਿ ਜਿਹੜੀਆਂ ਸਰਟੀਫਿਕੇਟ ਜਿਹੜੇ ਲਗਭਗ ਬਿਆਲੀ ਤਰਤਾਲੀ ਤਰ੍ਹਾਂ ਦੇ ਉਹ ਜਿਹੜੀਆਂ ਪਿੰਡਾਂ ਦੇ ਵਿੱਚ ਸੁਵਿਧਾ ਦਿੱਤੀਆਂ ਜਾਣਗੀਆਂ। ਉੱਥੇ ਤੇ ਅੱਜ ਦੌਰਾ ਕਰਨਾ ਸੀ ਜਿਹੜੇ ਐਮਐਲਏ ਦੇ ਜਿਹੜੇ ਉਹਨਾਂ ਦੇ ਐਮਐਲਏ ਨੇ ਜਿਹੜਾ ਇੱਥੋਂ ਦਾ ਅੱਜ ਦੌਰਾ ਕਰਨਾ ਸੀ ਕਿ ਉਹਨਾਂ ਦੇ ਅਸੀਂ ਕਾਲੀਆਂ ਝੰਡੀਆਂ ਦਿਖਾਉਣ ਦਾ ਜਿਹੜਾ ਉਹ ਪ੍ਰਦਰਸ਼ਨ ਕਰਨਾ ਸੀ। ਹਾਂਜੀ ਹਾਂਜੀ, ਉਹ ਮੁਲਤਵੀ ਕਰ ਦਿੱਤਾ ਗਿਆ।
ਮੇਰਾ ਨਾਮ ਸ਼ਬੇਗ ਸਿੰਘ ਸਰ, ਭਾਰਤ ਨੌਜਵਾਨ ਸਭਾ ਜ਼ਿਲ੍ਹਾ ਸਕੱਤਰ। ਅਸੀਂ ਅੱਜ ਜੋ ਸਾਡੇ ਪਿੰਡਾਂ ਵਿੱਚ ਕੈਂਪ ਲੱਗ ਰਿਹਾ ਸੀ ਜਿਹੜਾ ਸਰਕਾਰ ਦੁਆਰਾ, ਕਿਉਂਕਿ ਸਾਡੇ ਪਿੰਡਾਂ ਦੀ ਸਮੱਸਿਆ ਸੀ, ਜਿਵੇਂ ਚੰਗੜ ਪੈਣੀ ਪਲੱਸ ਟੂ ਦਾ ਸਕੂਲ ਵਿੱਚ ਸੱਤ ਲੈਕਚਰਾਰ, ਇੱਕ ਪ੍ਰਿੰਸੀਪਲ ਦੀ ਸੀਟ ਖਾਲੀ ਸੀ ਔਰ ਸਾਡਾ ਜਦੋਂ ਦਾ ਹੜ੍ਹ ਆਏ ਨੇ ਤੋਂ ਉਸ ਸਮੇਂ ਤੋਂ ਰਸਤੇ ਟੁੱਟੇ ਹੋਏ ਨੇ ਔਰ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਦੀ ਬੱਸ ਸੇਵਾ ਇਸ ਇਲਾਕੇ ਵਿੱਚ ਨਹੀਂ ਚੱਲ ਰਹੀ। ਇਸ ਦੇ ਨਾਲ ਹੀ ਜਿਹੜੀ ਇੱਕ ਸਾਡੀ ਡਿਮਾਂਡ ਸੀ ਕਿ ਦੋ ਹਜ਼ਾਰ ਵੀਹ ਦੀ ਕੰਡਮ ਕੀਤੀ ਹੋਈ ਬਿਲਡਿੰਗ ਜਿਹੜੀ ਹੈ ਸਕੂਲ ਚੰਗੜ ਪੈਣੀ ਦੇ ਵਿੱਚ ਖੜੀ ਹੈ, ਤਾਂ ਉਹਨੂੰ ਜਿਹੜਾ ਉਹ ਤੋਂ ਹਟਾਇਆ ਜਾਵੇ। ਤਾਂ ਜੇ ਅੱਜ ਨਹੀਂ ਕੋਈ ਸਾਡੀ ਗੱਲਬਾਤ ਸੁਣੀ ਜਾਂਦੀ ਸੀ ਤਾਂ ਅਸੀਂ ਬਕਾਇਦਾ ਇਹ ਤੋਂ ਕਾਲੀਆਂ ਝੰਡੀਆਂ ਨਾਲ ਜਿਹੜਾ ਸ਼ਾਸਨ ਔਰ ਪ੍ਰਸ਼ਾਸਨ ਦਾ ਵਿਰੋਧ ਕਰਨਾ ਸੀ ਤੇ ਉਸ ਤੋਂ ਬਾਅਦ ਡੀਸੀ ਮੈਡਮ ਦਾ ਪੁਤਲਾ ਫੂਕਣਾ ਸੀ। ਪਰ ਦੇਰ ਆਵੇ ਦਰੁਸਤ ਆਵੇ, ਕਿਉਂਕਿ ਡੀਸੀ ਮੈਡਮ ਜਿਹੜੀ ਹੈ ਉਹ ਜਾਗੇ ਨੇ। ਲਗਭਗ ਡੇਢ ਦੋ ਮਹੀਨੇ ਹੋ ਗਏ ਸੀ ਸਾਨੂੰ ਲਗਾਤਾਰ ਪੰਜ ਵਾਰ ਪੁਤਲੇ ਫੂਕੇ ਸੀ ਡੀਸੀ ਮੈਡਮ ਦੇ। ਅੱਜ ਸਾਡੀ ਉਹਨਾਂ ਨੇ ਮੀਟਿੰਗ ਸੱਦੀ ਸੀ, ਸਾਢੇ ਨੌ ਵਜੇ ਦਾ ਟਾਈਮ ਦਿੱਤਾ ਹੋਇਆ ਸੀ। ਉਹ ਮੀਟਿੰਗ ਬਹੁਤ ਸ਼ਾਨਦਾਰ ਹੋਈ ਹੈ ਔਰ ਉਹਨੇ ਨਾਲੋਂ ਨਾਲ ਸੰਬੰਧਿਤ ਅਧਿਕਾਰੀਆਂ ਨੂੰ ਉਹ ਹਦਾਇਤ ਕਰੀ ਹੈ ਕਿ ਉਹ ਮੌਕੇ ਤੇ ਜਾ ਕੇ ਉਹਦੀ ਰਿਪੋਰਟ ਕਰਕੇ ਨਾਲੋਂ ਨਾਲ ਜਿਹੜੇ ਮਸਲੇ ਨੇ ਉਹ ਹੱਲ ਕਰਨ। ਜਿਵੇਂ ਬੱਸ ਦੀ ਸਹੂਲਤ ਦੀ ਹੈ ਤੇ ਜਿਹੜੇ ਉਹ ਰੋਡਵੇਜ਼ ਵਾਲੇ ਨੇ ਉਹਨਾਂ ਦੀ ਡਿਊਟੀ ਲਾਈ, ਉਹ ਅੱਜ ਹੀ ਆਣਗੇ, ਦੋ ਵਜੇ ਤੱਕ ਉਹਨਾਂ ਨੇ ਰਿਪੋਰਟ ਦੇਣੀ ਹੈ। ਜਿਹੜਾ ਟੀਚਰ ਇਹ ਤੋਂ ਬਦਲ ਕੇ ਸਾਈਡ ਤੇ ਕੀਤੇ ਗਏ ਸੀ, ਜਿਵੇਂ ਅੰਕਰ ਸਰ ਹੈਗੇ ਸੀ, ਤੇ ਉਹਨੂੰ ਤੁਰੰਤ ਜਿਹੜਾ ਉੱਥੇ ਅ, ਪ੍ਰਭਾਵ ਦੇ ਨਾਲ ਦੁਬਾਰੀ ਇਸ ਚੰਗੜਪੈਣੀ ਵਿੱਚ ਲਿਆਂਦਾ ਗਿਆ ਹੈ। ਔਰ ਜਿਹੜੇ ਦੂਸਰੇ ਅ, ਵਿਸ਼ਿਆਂ ਦੇ ਲੈਕਚਰਾਰ ਨੇ ਤਾਂ ਉਹਨਾਂ ਦੇ ਵੀ ਜ- ਵੱਖ-ਵੱਖ ਵਿਸ਼ਿਆਂ ਤੇ ਅਲੱਗ-ਅਲੱਗ ਟੀਚਰਾਂ ਦੀ ਡਿਊਟੀ ਸਮੇਂ-ਸਮੇਂ ਤੇ ਲਗਾਈ ਜਾਵੇਗੀ। ਇਹ ਮੌਕੇ ਤੇ ਜਿਹੜਾ ਉਹਨਾਂ ਵੱਲੋਂ ਹੱਲ ਕੀਤਾ ਗਿਆ ਹੈ ਤੇ ਅ, ਜਿਹੜਾ ਅਸੀਂ ਇਸ ਨਾਲ ਸਹਿਮਤ ਹਾਂ, ਕਿਉਂਕਿ ਅਸੀਂ ਉਹ ਇਹ ਜਿਹੜਾ ਅੱਜ ਦਾ ਪੁਤਲਾ ਫੂਕ ਪ੍ਰਦਰਸ਼ਨ ਤੇ ਜਿਹੜਾ ਅ, ਅ, ਕਾਲੀਆਂ ਝੰਡੀਆਂ ਨਾਲ ਜਿਹੜਾ ਰੋਸ ਪ੍ਰਦਰਸ਼ਨ ਕਰਨਾ ਸੀ, ਉਹਨੂੰ ਅਸੀਂ ਜਿਹੜਾ ਪੋਸਟ ਬਾਉਂਡ ਕਰਦੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਸਾਡਾ ਜਿਹੜੀਆਂ ਮੰਗਾਂ ਨੇ ਜਲਦੀ ਇਹਨਾਂ ਦਾ- ਦਾ ਹੱਲ ਕੀਤਾ ਜਾਵੇਗਾ। ਡੀਸੀ ਮੈਡਮ ਨੇ ਬਕਾਇਦਾ ਜਿਹੜੇ ਸੰਬੰਧਿਤ ਅਧਿਕਾਰੀ ਸੀ ਉਹਨਾਂ ਦੀ ਪੂਰੀ ਕਲਾਸ ਲਾਈ ਹੈ ਵੀ ਤੁਹਾਨੂੰ ਅ, ਡੇਢ ਕੇ ਦੋ ਮਹੀਨੇ ਹੋ ਜਾਣ, ਜਾਣਕਾਰੀ ਦਿੱਤੀ ਜਾਵੇ ਵੀ ਆਹ ਸਾਡੀਆਂ ਡਿਮਾਂਡਾਂ ਨੇ, ਸੰਬੰਧਿਤ ਤੁਸੀਂ ਅਫਸਰ ਹੋ ਤੇ ਤੁਸੀਂ ਇਹ ਕਾਰਵਾਈ ਨਹੀਂ ਕੀਤੀ, ਜਿਹੜੀ ਬਕਾਇਦਾ ਇੱਕ ਦੋ ਦਿਨਾਂ ਵਿੱਚ ਹੀ ਉਹ ਕਾਰਵਾਈ ਕਰਨੀ ਬਣਦੀ ਸੀ। ਤਾਂ ਉਹਨਾਂ ਨੇ ਜਿਹੜਾ ਉਹ ਤੇ ਉਹਨਾਂ ਦੀ ਪੂਰੀ ਕਸਾਈ ਹੋਈ ਹੈ ਔਰ ਉਹਨਾਂ ਨੂੰ ਤੁਰੰਤ ਆਦੇਸ਼ ਦਿੱਤੇ ਗਏ ਨੇ ਕਿ ਤੁਰੰਤ ਜਿਹੜਾ ਅੱਜ ਦੋ ਵਜੇ ਤੱਕ ਉਹ ਸਾਰੇ ਮਹਿਕਮਿਆਂ ਦੇ ਅਧਿਕਾਰੀ ਜਿਹੜੇ ਨੇ, ਜਿਵੇਂ ਸਾਡੇ ਪੰਜ ਹੈਗੇ ਸੀ, ਇਹ ਅ, ਚਾਰ ਮੰਗਾਂ ਇਹ ਸੀ। ਇਸ ਤੋਂ ਇਲਾਵਾ ਜਿਹੜਾ ਜਿਵੇਂ ਅ, ਮਹਾਤਮਾ ਨਗਰ ਸਕੂਲ ਹੈ, ਹਾਈ ਮਿਡਲ ਸਕੂਲ, ਉਹਨੂੰ ਹਾਈ ਕਰਨ ਦਾ, ਔਰ ਜਿਹੜਾ ਕਾਵਾਂ ਵਾਲੇ ਹਾਈ ਸਕੂਲ ਹੈ ਉਹਨੂੰ ਪਲੱਸ ਟੂ ਸਕੂਲ ਅਪਗ੍ਰੇਡ ਕਰਨ ਦਾ, ਔਰ ਰਾਮ ਸਿੰਘ ਭੈਣੀ ਜਿਹੜਾ ਪ੍ਰਾਇਮਰੀ ਸਕੂਲ ਨਹੀਂ ਹੈ ਇਸ ਇਸ ਪਿੰਡ ਵਿੱਚ ਪ੍ਰਾਇਮਰੀ ਸਕੂਲ ਜਿਹੜਾ ਅ, ਬਣਾਉਣ ਦਾ, ਤੇ ਨਾਲ ਹੀ ਇੱਕ ਗੁਲਾਬਾ ਭੈਣੀ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਹੈ ਤੇ ਉਹਦੇ ਅੱਗੇ ਜਿਹੜੀ ਬਹੁਤ ਚਿੱਕੜ ਮਚਿਆ ਹੋਇਆ ਹੈ, ਉੱਥੇ ਜਿਹੜਾ ਪਾਣੀ ਖੜਾ ਹੋਇਆ ਹੈ ਤੇ ਉਹਨੂੰ ਤੁਰੰਤ ਜਿਹੜਾ ਉਹ ਆਦੇਸ਼ ਕੀਤੇ ਗਏ ਨੇ ਕਿ ਜਿਹੜਾ ਉਹ ਪਾਣੀ ਹੈ ਜਿਹੜਾ ਉਹਨੂੰ ਉਹ ਤੋਂ ਹਟਾਇਆ ਜਾਵੇ ਜੀ।
ਬਾਕੀ ਸੜਕਾਂ ਦੀ ਗੱਲ ਕਿਸ ਤਰ੍ਹਾਂ ਕੀਤੀ ਗਈ?
ਸੜਕਾਂ ਦੀ ਜਿਹੜੀ ਗੱਲ ਕੀਤੀ ਗਈ ਵੀ ਉਹ ਅਸੀਂ ਪਹਿਲੇ ਅ, ਜਿਹੜਾ ਲਿਖ ਕੇ ਪੰਜਾਬ ਮੰਡੀ ਬੋਰਡ ਨੂੰ ਭੇਜ ਚੁੱਕੇ ਹਾਂ, ਪਰ ਜਿਹੜਾ ਮਨਰੇਗਾ ਦੇ ਵਿੱਚ ਕੰਮ ਜਿਹੜਾ ਹੈਗਾ ਆਪਣੇ ਇਲਾਕੇ ਦਾ ਰੁਕਾ ਹੋਇਆ ਸੀ ਇਸ ਪੰਚਾਇਤ ਦਾ, ਉਹਨੇ ਤੁਰੰਤ ਜਿਹੜਾ ਇੱਕ ਕਰੋੜ ਤੇ ਕੁਝ ਲੱਖ ਦਾ ਜਿਹੜਾ ਬਜਟ ਨਾਲੋਂ ਨਾਲ ਉਹਨੂੰ ਮਨਜ਼ੂਰੀ ਦਿੱਤੀ ਹੈ। ਤੇ ਉਹ ਆਉਂਦੇ ਦਿਨਾਂ ਵਿੱਚ ਨਰੇਗਾ ਦਾ ਵੀ ਮਨਰੇਗਾ ਦਾ ਕੰਮ ਵੀ ਚੱਲੇਗਾ। ਪਰ ਜਿਹੜੇ ਜਿਹੜੇ ਸਾਥੀ ਪਿੰਡਾਂ ਦੇ ਹੈਗੇ ਸੀ ਸਾਡੇ ਨਾਲ, ਜਿਨ੍ਹਾਂ ਨੇ ਹਮਾਇਤ ਕਰੀ ਹੋਈ ਸੀ, ਉਹਨਾਂ ਦਾ ਕੰਮ ਚਾਲੂ ਹੋ ਗਿਆ ਤੇ ਅਸੀਂ ਆਸ ਕਰਾਂਗੇ ਦੂਜੇ ਸਾਥੀ ਵੀ ਜਿਹੜੇ ਨੇ ਆਪਣੀ ਆਪਣੀ ਡਿਮਾਂਡ ਜਿਹੜੀ ਹੈ ਡੀਸੀ ਮੈਡਮ ਕੋਲ ਜਾ ਕੇ ਤੇ ਆਪਣੀ ਪਾਸ ਕਰਵਾਉਣ ਜੀ। ਜਿਹੜੀ ਪੂਰੀ ਤਰ੍ਹਾਂ ਮੁਰੰਮਤ ਦੀ ਗੱਲ ਹੈ, ਕਿਉਂਕਿ ਉਹ ਜਿਹੜਾ ਮਹਿਕਮਾ ਹੈ ਜਿਵੇਂ ਪੰਜਾਬ ਮੰਡੀ ਬੋਰਡ, ਉਹਨੂੰ ਰਿਪੋਰਟ ਬਣ ਕੇ ਜਾ ਚੁੱਕੀ ਹੈ, ਉਹ ਜਲਦੀ ਜਿਹੜਾ ਉਹ ਕੰਮ ਚਾਲੂ ਹੋਵੇਗਾ ਜਦੋਂ ਵੀ ਉੱਪਰੋਂ ਜਿਹੜੇ ਇਹਦੇ ਫੰਡ ਵਗੈਰਾ ਆ ਜਾਣਗੇ। ਤਾਂ ਸਾਡੀਆਂ ਜਿਹੜੀਆਂ ਮੰਗਾਂ ਮੇਨ ਜਿਹੜੀਆਂ ਚਾਰ ਦਿੱਤੀਆਂ ਹੋਈਆਂ ਸੀ, ਇਹ ਤੋਂ ਇਲਾਵਾ ਗੱਲਬਾਤ ਹੋਈ ਹੈ ਜਿਵੇਂ ਸਾਡੇ ਡਿਸਪੈਂਸਰੀ ਨਹੀਂ ਹੈਗੀ ਇਹ ਇਹ ਤੇ ਜਿਹੜਾ ਹੈ, ਅਹ ਸਿਹਤ ਸਹੂਲਤਾਂ ਵਾਸਤੇ ਜਾਂ ਬੈਂਕ ਦੀ ਸੁਵਿਧਾ ਨਹੀਂ ਹੈ ਇਸ ਇਲਾਕੇ ਵਿੱਚ, ਤਾਂ ਉਹਦੇ ਤੇ ਵੀ ਜਿਹੜਾ ਹੈ ਉਹ ਮਹਿਕਮੇ ਦੇ ਅਧਿਕਾਰੀ ਜਿਹੜੇ ਨੇ ਉਹਨਾਂ ਨੋਟ ਕੀਤਾ ਹੈ ਤੇ ਉਹ ਜਲਦੀ ਜਿਹੜੀਆਂ ਇਹ ਸੇਵਾਵਾਂ ਜਿਹੜੀਆਂ ਚੱਲ- ਚਾਲੂ ਕੀਤੀਆਂ ਜਾਣਗੀਆਂ। ਅਸੀਂ ਡੀਸੀ ਮੈਡਮ ਨਾਲ ਜਿਹੜੀ ਮੀਟਿੰਗ ਹੈ ਇਹਦੇ ਤੋਂ ਸੰਤੁਸ਼ਟ ਹਾਂ, ਪਰ ਜਿਹੜਾ ਸਾਨੂੰ ਅ, ਦੋ ਮਹੀਨੇ ਲੱਗ ਗਏ ਨੇ, ਪੁਤਲਾ ਫੂਕ, ਪੰਜ ਵਾਰ ਪੁਤਲਾ ਫੂਕਾ ਹੈ, ਕਿਉਂਕਿ ਜੇ ਪਹਿਲੇ ਹੀ ਇਹ ਪ੍ਰਸ਼ਾਸਨ ਜਾਗ ਜਾਂਦਾ ਸਾਨੂੰ ਇਹ ਲੋੜ ਨਾ ਪੈਂਦੀ। ਪਰ ਇਹ ਅਸੀਂ ਧੰਨਵਾਦ ਕਰਦੇ ਹਾਂ ਡੀਸੀ ਮੈਡਮ ਦਾ ਕਿ ਉਹਨਾਂ ਨੇ ਚਲੋ ਅ, ਗੱਲ ਸਾਡੀ ਸੁਣੀ ਹੈ ਔਰ ਉਹਦਾ ਮੌਕੇ ਤੇ ਹੱਲ ਕੀਤਾ ਹੈ।
ਅਸੀਂ ਜਿਹੜਾ ਇਹ ਪ੍ਰਦਰਸ਼ਨ ਜਿਹੜਾ ਇਹ ਕਰ ਰਹੇ ਹਾਂ, ਇਹ ਬਕਾਇਦਾ ਜਿਹੜਾ ਹੈ ਉਹਨੂੰ ਪੋਸਟਪੋਨ ਕਰਨ ਵਾਸਤੇ ਜਿਹੜਾ ਇਹ ਕਰ ਰਹੇ ਹਾਂ। ਅਸੀਂ ਜਿਹੜਾ ਰੋਸ ਪ੍ਰਦਰਸ਼ਨ ਕਰਨਾ ਸੀ, ਰੋਸ ਪ੍ਰਦਰਸ਼ਨ ਨਹੀਂ ਕਰ ਰਹੇ, ਅਸੀਂ ਜਿਹੜਾ ਇਹ ਪੋਜ਼ਿਟਿਵ ਪ੍ਰਦਰਸ਼ਨ ਕਰ ਰਹੇ ਹਾਂ। ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਉਹਨੂੰ ਪੋਸਟਪੋਨ ਕਰਦੇ ਹਾਂ, ਕਿਉਂਕਿ ਸਾਨੂੰ ਜਿਹੜਾ ਵਿਸ਼ਵਾਸ ਦਵਾਇਆ ਗਿਆ ਹੈ ਤੇ ਆਉਂਦੇ ਦਿਨਾਂ ਤੱਕ ਜਿਹੜਾ ਸਾਡਾ ਹੱਲ ਹੋ ਜਾਏਗਾ। ਜੇਕਰ ਨਹੀਂ ਹੱਲ ਹੁੰਦਾ ਜਿਹੜਾ ਸਾਡੇ ਵਿਸ਼ਵਾਸ ਦਵਾਇਆ ਗਿਆ ਹੈ, ਤਾਂ ਫਿਰ ਅਸੀਂ ਬਕਾਇਦਾ ਉਹ ਮੀਟਿੰਗ ਕਰਕੇ ਤੋਂ ਬਾਅਦ ਵਿੱਚ ਫੈਸਲਾ ਲਵਾਂਗੇ। ਲਗਭਗ ਅਸੀਂ ਜਿਹੜਾ ਇੱਕ ਵਾਰ ਅ, ਪੰਦਰਾਂ ਦਿਨਾਂ ਵਾਸਤੇ ਪੋਸਟਪੋਨ ਕਰਿਆ ਹੈ ਇਸ ਪ੍ਰੋਗਰਾਮ ਨੂੰ। ਬਾਕੀ ਸਾਨੂੰ ਆਸ ਹੈ ਕਿ ਜਲਦੀ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਤੇ ਜਿਹੜੀ ਕਾਰਵਾਈ ਹੋਏਗੀ।